ਯਾ ਤਾਂ ਨੂੰ ਅਸੀਂ ਇਹਨਾ ਭੋਲੇ ਦੀ ਗੱਲ ਦੱਸਦਾ ਤੇ ਅਮਰੀਕਾ ਦੇ ਉਹਨਾਂ ਦੇ ਪਿੰਡ ਵੱਲ ਨੂੰ ਗਿਆ ਤੇ ਉਹ ਆਹ ਦੇਖੋ ਰਸਤੇ ਛੱਪੜ ਨਹੀਂ ਆਉਂਦਾ ਉੱਥੇ ਕਾਫੀ ਲੋਕੀ ਖੜੇ ਸੀਗੇ ਕਾਫੀ ਜਣੇ ਖੜੇ ਹੈਗੇ ਮੈਂ ਕਿਹਾ ਦੇਖਦੇ ਆ ਯਾਰ ਕੀ ਹੋਇਆ ਕੀ ਆ ਵੀ ਇੰਨੇ ਲੋਕੀ ਇੱਥੇ ਖੜੇ ਆ ਵੀ ਕੋਈ ਨਾ ਕੋਈ ਤਾਂ ਜ਼ਰੂਰ ਹੋਈ ਹੋਣੀ ਗੱਲ ਜਦੋਂ ਜਾ ਕੇ ਦੇਖਿਆ ਤੇ ਉਹ ਛੱਪੜ ਦੇ ਵਿੱਚ ਨਾ ਜਾਨੀ ਕਿ ਕਿਸੇ ਦੀ ਉਹ ਮੱਜ ਸੀਗੀ ਮੱਜ ਭਰਾ ਬੜੀ ਹੋਈ ਤੇ ਉਹ ਨਕਲੇ ਨਾ ਹੈ ਮੱਜ ਨਕਲੇ ਨਾ ਤੇ ਉੱਥੇ ਭੋਲਾ ਵੀ ਖੜਾ ਮੈਂ ਭੋਲੇ ਨੂੰ ਬੁਲਾਇਆ ਮੈਂ ਕਿਹਾ ਭੋਲੇ ਕੀ ਆਰਾਮ ਹੂੰ ਕਹਿੰਦਾ ਯਾ ਸਾਡੇ ਆ ਮੱਜ ਡੇਗ ਗਈ ਹੈਗੀ ਆ ਤੇ ਇਹਨੂੰ ਹੁਣ ਬਾਹਰ ਕੱਢਣਾ ਹੈਗਾ ਕੋਈ ਯਾਰ ਅੰਦਰ ਜਾਣ ਨੂੰ ਤਿਆਰ ਨਹੀਂ ਹੈਗਾ ਹੂੰ ਛੱਪੜੇ ਜਿ ਬਰਨ ਨੂੰ ਕੋਈ ਤਿਆਰ ਨਹੀਂ ਹੈਗਾ ਤੇ ਇੰਨੀ ਗੱਲ ਕਰਦੇ ਆ ਤੇ ਉਹ ਭਰਾ ਭੋਲੇ ਨੇ ਤਾਂ ਵਿੱਚ ਉਹਦੇ ਛਾਲ ਮਾਰ ਦਿੱਤੀ ਰੱਚ ਬਹੁਤ ਹੈਗਾ ਛੱਪੜ ਦਿੱਤੇ ਹੂੰ ਲੋਕੀ ਦੇਖਣ ਵਾਲੇ ਬੜੇ ਸੀਗੇ ਉਹ ਸਾਰੇ ਲੱਗ ਪਏ ਲਾ ਵੀ ਭੋਲਾ ਬਜਾ ਕੇ ਲਿਆਉਂਗਾ ਮੱਝ ਨੂੰ ਭੋਲਾ ਬਜਾ ਕੇ ਲਿਆਉਂਗਾ ਹੈ ਉਹ ਭੋਲਾ ਭਰਾਵਾ ਉਹ ਟੇਡਾ ਮੇਡਾ ਹੁੰਦਾ ਕਿਤੇ ਨਾ ਜਾਨੀ ਕਿ ਜਦੋਂ 4 ਵਜੇ ਉਹਦੀ ਝਾਲ ਮਾਰਤੀ ਤਾਂ ਉਹ ਟੇਡਾ ਮੇਡਾ ਹੁੰਦਾ ਮੱਝ ਕੋ ਪਹੁੰਚ ਗਿਆ ਹੂੰ ਉਹ ਭਰਾਵਾ ਉਹਨੇ ਭੋਲੇ ਨੇ ਕੀ ਕੀਤਾ ਮੱਝ ਦੀਆਂ ਨਾ ਲਤਾਂ 'ਚ ਵੱਜਾ ਜਾ ਕੇ ਉਹਨੇ ਜਦੋਂ ਲਤਾਂ 'ਚ ਵੱਜਾ ਤੋ ਉਹਨੇ ਉਹਦੀ ਪੂਛ ਫੜ ਲਈ ਮੱਝ ਦੀ ਹੂੰ ਤੇ ਮੱਝ ਭਰਾਵਾ ਉਹ ਦੌੜੀ ਵਿੱਚੋਂ ਪਾਣੀ ਦੇ ਹੈ ਬਾਹਰ ਵੱਰ ਨੂੰ ਉਹ ਭੱਜੀ ਤੇ ਭੋਲੇ ਨੇ ਇੰਨਾ ਵੀ ਨਹੀਂ ਪੂਛ ਨਹੀਂ ਛੱਡੀ ਉਹਦੀ ਮੱਝ ਦੀ ਹੂੰ ਮੱਝ ਦੀ ਪੂਛ ਨਹੀਂ ਛੱਡੀ ਤੇ ਉਹ ਭਰਾਵਾ ਮੱਝ ਬਾਹਰ ਨੂੰ ਆਵੇ ਤੇ ਭੋਲੇ ਨੇ ਪੂਛ ਫੜੀ ਰੱਖੀ ਉਹਦੀ ਹੂੰ ਉਹ ਕਰਦਿਆਂ ਕਰਾਉਂਦੇ ਆ ਕਿ ਮੱਝ ਇਹਨਾਂ ਕਿਨਾਰੇ ਤੇ ਆ ਗਈ ਕਿਨਾਰੇ ਤੇ ਆ ਗਈ ਤੇ ਮੱਝ ਬਾਹਰ ਆ ਗਈ ਤੇ ਭੋਲਾ ਵੀ ਨਾਲ ਹੀ ਬਾਹਰ ਆ ਗਿਆ ਹੂੰ ਜਦੋਂ ਬਾਹਰ ਆ ਗਿਆ ਤੇ ਸਾਰਿਆਂ ਨੇ ਕੀ ਕੀਤਾ ਭੋਲੇ ਨੂੰ ਨਾ ਮੋਢਿਆਂ ਦੇ ਚੱਕ ਲਿਆ ਇਹਨੇ ਭੋਲਾ ਜਿੰਦਾਬਾਦ ਭੋਲਾ ਜਿੰਦਾਬਾਦ ਭੋਲਾ ਜਿੰਦਾਬਾਦ ਹੈ ਉਹ ਸਾਰੇ ਕਹਿਣ ਲੱਗੇ ਭੋਲਾ ਜਿੰਦਾਬਾਦ ਭੋਲਾ ਜਿੰਦਾਬਾਦ ਹੈ ਉਹ ਭੋਲਾ ਭਰਾਵਾ ਉਹਨੂੰ ਮੋਢਿਆਂ ਦੇ ਚੱਕਿਆ ਹੋਇਆ ਚੰਗਾ ਰੌਲਾ ਪੈ ਰਿਹਾ ਵੀ ਭੋਲੇ ਦੀ ਬਾਵਾਹ ਹੋ ਰਹੀ ਆ ਉਹ ਕਿਤੇ ਨਾ ਉਹਨਾਂ ਨੇ ਕੀ ਕੀਤਾ ਭੋਲੇ ਨੂੰ ਨਾ ਜਦੋਂ ਥੱਲੇ ਲਾਇਆ ਤੇ ਉਹ ਸਾਰੇ ਭੋਲੇ ਦੀਆਂ ਤਰੀਫਾਂ ਕਰਨ ਈ ਭੋਲਾ ਬਹੁਤ ਵਧੀਆ ਕੰਮ ਕੀਤਾ ਯਾਰ ਤੂੰ ਬਹੁਤ ਵਧੀਆ ਕੰਮ ਕੀਤਾ ਹੈ ਸਾਰੇ ਤਰੀਫਾਂ ਕਰਨ ਉਹ ਭੋਲਾ ਭਰਾਵਾ ਸਾਰਿਆਂ ਨੂੰ ਟੁੱਟ ਕੇ ਪੈ ਗਿਆ ਹੂੰ ਉਹ ਇਸ ਕਿਹਾ ਭੋਲੇ ਗੱਲ ਕੀ ਹੋਈ ਐ ਇੰਨਾ ਤਕੜਾ ਤੂੰ ਕੰਮ ਕਰ ਦਿੱਤਾ ਹੈਗਾ ਛੱਪੜ ਵਿੱਚੋਂ ਮੱਝ ਕੱਢ ਕੇ ਰੱਖ ਦਿੱਤੀ ਹੈਗੀ ਆ ਚਾ ਉਹਨਾਂ ਦੀ ਮੱਝ ਬਚਾਤੀ ਐ ਲੱਖ ਰੁਪਏ ਦੀ ਮੱਝ ਆਉਂਦੀ ਆ ਹੈ ਤੇ ਤੂੰ ਯਾਰ ਇਦਾਂ ਬੜਾ ਗੁੱਸੇ ਜਾਇਗਾ ਹੈਂ ਉਹ ਕਹਿੰਦਾ ਸਾਲਿਓ ਮੈਂ ਕਿੱਥੇ ਛੱਪੜ ਚ ਬੰਨ ਜਾਕਾ ਸੀਗਾ ਓਏ ਮੈਨੂੰ ਕਿਹੜਾ ਸਾਲਿਓ ਤਰਨਾ ਆਉਂਦਾ ਸੀਗਾ ਮੈਨੂੰ ਇਹ ਦੱਸੋ ਸਾਲਿਓ ਤੁਹਾਡੇ ਵਿੱਚੋਂ ਹੈ ਨਾ ਮੈਨੂੰ ਕਿਸੇ ਨੇ ਧੱਕਾ ਦਿੱਤਾ ਬੜੀ ਜ਼ੋਰ ਨਾਲ ਧੱਕਾ ਦੱਸੋ ਕਹਿੰਦੇ ਨੇ ਦਿੱਤਾ ਹੈਗਾ ਉਹ ਕਹਿੰਦਾ ਲਓ ਯਾਰ ਆਹ ਕੀ ਗੱਲ ਹੋ ਗਈ ਹੈ ਹੂੰ ਉਹ ਕਹਿੰਦਾ ਭਾਂਜ ਜੇ ਨਾ ਹੁੰਦੇ ਨਾ ਮੱਝ ਉਹਦੀ ਮੈਂ ਪੂਛ ਨਾ ਫੜਦਾ ਤਾਂ ਮੈਂ ਨਾ ਅੰਦਰ ਹੀ ਡੁੱਬ ਕੇ ਮਰ ਜਾਣਾ ਸੀਗਾ ਆਏ ਵੱਡੇ ਭੋਲਾ ਜਿੰਦਾਬਾਦ ਜਿੰਦਾਬਾਦ ਕਰੀਏ ਤਕਾ ਦੇਗੇ ਤੁਸੀਂ ਮੈਨੂੰ ਕਹਿੰਦਾ ਜ਼ਬਰਦਸਤੀ ਵਿੱਚ ਸੜ ਦਿੱਤਾ ਹੁਣ ਤੁਸੀਂ ਭੋਲਾ ਜਿੰਦਾਬਾਦ ਦੇ ਨਾਰੇ ਲਾਈ ਜਾਂਦੇ ਹੈਗੇ ਆ ਹੈ ਬੜੀ ਪੂਛ ਫੜ ਕੇ ਤਾਂ ਮਸੀ ਮੈਂ ਬਾਹਰ ਆਇਆ ਹੈ